ਨਵੋਦਿਆ ਸਕੂਲ ਦਬੂੜੀ ਤੋਂ ਜੋ ਹੈ ਬੱਚੇ ਜਿਹੜੇ ਨੇ ਉਹ ਪੂਰੀ ਤਰ੍ਹਾਂ ਨਾਲ ਐਵੈਕੂਏਟ ਕਰ ਲਏ ਗਏ ਨੇ। ਇਹਨਾਂ ਨੂੰ ਰੈਸਕਿਊ ਕਰਨ ਵਾਸਤੇ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀ, ਉਹ ਹੁਣ ਸਕਸੈਸਫੁਲ ਹੋ ਗਿਆ ਔਰ ਸਾਰੇ ਹੀ ਬੱਚਿਆਂ ਨੂੰ ਸੁਰੱਖਿਅਤ ਜਿਹੜਾ ਹੈ ਉਹ ਆਪੋ ਆਪਣੀ ਜਗ੍ਹਾ ਦੇ ਉੱਤੇ, ਜਿੱਥੇ ਉਹਨਾਂ ਦੀ ਕੋਈ ਰੈਜ਼ੀਡੈਂਸ ਹੈ, ਉੱਥੋਂ ਤੱਕ ਹੁਣ ਪਹੁੰਚਾਉਣ ਦੀ ਜਿਹੜੀ ਹੈ ਕਵਾਇਦ ਜਿਹੜੀ ਚੱਲ ਰਹੀ ਸੀ, ਉਹ ਕਰ ਲਈ ਗਈ ਹੈ। ਔਰ ਇਸ ਵਕਤ ਸਕੂਲ ਦੇ ਵਿੱਚੋਂ ਸਾਰੇ ਹੀ ਬੱਚੇ ਜਿਹੜੇ ਨੇ ਉਹ ਹੁਣ ਇਵੈਕੂਏਟ ਕਰ ਲਏ ਗਏ ਨੇ ਔਰ ਹੁਣ ਇਹ ਵਲੰਟੀਅਰਸ, ਇਹ ਨੌਜਵਾਨ ਜਿਹੜੇ ਸਵੇਰ ਤੋਂ ਹੀ ਇਸ ਸੇਵਾ ਦੇ ਵਿੱਚ ਲੱਗੇ ਹੋਏ ਸਨ ਇੱਥੇ, ਔਰ ਉਹ ਹੁਣ ਆਪਣੀ ਟਰਾਲੀ ਦੇ ਉੱਤੇ ਸਵਾਰ ਹੋ ਚੁੱਕੇ ਨੇ ਔਰ ਇੱਥੋਂ ਹੁਣ ਇਹਨਾਂ ਦੀ ਵਾਪਸੀ ਹੋ ਜਾਵੇਗੀ। ਹੁਣ ਸਿਰਫ ਸਟਾਫ ਮੈਂਬਰਸ ਜਿਹੜੇ ਨੇ ਉਹਨਾਂ ਨੂੰ ਲੈ ਕੇ ਜਿਹੜੀ ਹੈ ਉਹ ਬੋਟਸ ਵਾਪਸ ਆ ਰਹੀਆਂ ਨੇ, ਕਿਉਂਕਿ ਬੱਚੇ ਜਿਹੜੇ ਨੇ ਉਹ ਪ੍ਰਾਇੋਰਟੀ ਸੀ ਔਰ ਬੱਚਿਆਂ ਨੂੰ ਜੋ ਹੈ ਉਹ ਇਵੈਕੂਏਟ ਕਰ ਲਿਆ ਗਿਆ ਹੈ। ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਪਟਵਾਰੀ ਸਾਹਿਬ, ਬੱਚਿਆਂ ਨੂੰ ਜਿਹੜਾ ਰੈਸਕਿਊ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀ, ਉਹ ਸਕਸੈਸਫੁਲ ਹੋ ਗਿਆ ਜੀ, ਸਾਰਿਆਂ ਨੂੰ ਇਵੈਕੂਏਟ ਕਰ ਲਿਆ ਗਿਆ?
ਹਾਂਜੀ, ਲਗਭਗ ਜੀ ਸਾਰੇ ਬੱਚੇ ਜਿਹੜੇ ਆ ਉਹਨਾਂ ਨੂੰ ਬਾਹਰ ਲੈ ਆਂਦਾ ਗਿਆ ਆ। ਜੋ ਸਰਕਾਰ ਵੱਲੋਂ ਲੱਖੋਵਾਲ ਪਿੰਡ ਵਿੱਚ ਸਟੇਸ਼ਨ ਬਣਾਇਆ ਗਿਆ ਸੀਗਾ, ਉੱਥੇ ਬੱਸਾਂ ਲਾਈਆਂ ਗਈਆਂ ਨੇ, ਉੱਥੋਂ ਤੱਕ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ। ਹੁਣ ਅੰਦਰ ਕੋਈ 50 ਦੇ ਕਰੀਬ ਜਿਹੜੇ ਸਟਾਫ ਮੈਂਬਰ ਨੇ, ਸਿਰਫ ਉਹ ਬਚੇ ਨੇ। ਬੋਟਸ ਅੰਦਰ ਚਲੀਆਂ ਗਈਆਂ, ਉਹਨਾਂ ਨੂੰ ਵੀ ਲੈ ਕੇ ਆ ਰਹੇ ਨੇ। ਹੁਣ ਕੁਛ ਹੁਣ ਪਿੰਡ ਦੇ ਵੀ ਟਰੈਕਟਰ ਟਰਾਲੀ ਲੈ ਕੇ ਆਏ ਨੇ ਬੰਦੇ, ਉਹ ਅੰਦਰ ਗਏ ਨੇ। ਲਗਭਗ ਜੀ ਸਾਰੇ ਹੀ ਸਟਾਫ ਮੈਂਬਰ ਤੇ ਬੱਚਿਆਂ ਨੂੰ ਜਿਹੜਾ ਰੈਸਕਿਊ ਕਰ ਲਿਆ ਗਿਆ। ਆਰਮੀ ਨੇ ਵੀ ਕਾਫੀ ਹੈਲਪ ਕੀਤੀ ਹੈ, NDRF ਦੀਆਂ ਟੀਮਾਂ ਨੇ ਵੀ ਹੈਲਪ ਕੀਤੀ ਹੈ।
ਹਾਂ, ਬਿਲਕੁਲ
ਚਲੋ ਇਹ ਵੀ ਬੱਚੇ ਸੁਰੱਖਿਅਤ ਆਪਣੇ ਮਾਪੇ ਦੇ ਕੋਲ ਚਲੇ ਗਏ ਨੇ।
ਠੀਕ ਹੈ ਜੀ।
ਹਾਂਜੀ।
ਦੇਖੋ, ਬਿਲਕੁਲ ਬੱਚੇ ਸੁਰੱਖਿਅਤ ਜਾ ਰਹੇ ਨੇ। ਆ ਲਾਸਟ ਬੋਟ ਹੈ ਜਿਹੜੀ ਬੱਚਿਆਂ ਨੂੰ ਲੈ ਕੇ ਹੁਣ ਜਿਹੜੀ ਹੈ ਉਹਨਾਂ ਦੇ ਜਿੱਥੇ ਇਹਨਾਂ ਨੇ ਸ਼ੈਲਟਰ ਬਣਾਇਆ ਸੀ ਲੱਖੋਵਾਲ ਪਿੰਡ ਦੇ ਵਿੱਚ, ਉੱਥੇ ਪਹੁੰਚਾਇਆ ਜਾਏਗਾ। ਉੱਥੋਂ ਫਿਰ ਬੱਸਿਸ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਜਾਣਗੀਆਂ ਔਰ ਬੱਚੇ ਜਿੱਥੇ ਜਿੱਥੇ ਇਹਨਾਂ ਦੀ ਰੈਜ਼ੀਡੈਂਸ ਹੈ, ਉੱਥੇ ਬੱਚਿਆਂ ਨੂੰ ਪਹੁੰਚਾਇਆ ਜਾਵੇਗਾ। ਔਰ ਬੱਚੇ ਜੋ ਨੇ ਉਹ ਠੀਕ ਠਾਕ ਨੇ, ਬੱਚਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬੇਟਾ, ਠੀਕ ਠਾਕ ਸੀ ਤੁਸੀਂ?
ਹਾਂਜੀ ਸਰ, ਠੀਕ ਠਾਕ।
ਖਾਣਾ ਖਾਣ ਨੂੰ ਮਿਲਿਆ?
ਹਾਂਜੀ, ਮਿਲਿਆ ਆ।
ਸਾਰਾ ਕੁਝ ਪ੍ਰਬੰਧ ਠੀਕ ਹੋ ਗਿਆ ਸੀ?
ਹਾਂਜੀ।
ਤੁਹਾਨੂੰ ਕਦੋਂ ਸ਼ਿਫਟ ਕੀਤਾ ਗਿਆ ਉੱਪਰ?
ਰਾਤ ਨੂੰ, ਕੱਲ੍ਹ ਰਾਤ ਸ਼ਿਫਟ ਕਰਤਾ ਗਿਆ ਸੀ।
ਪਾਣੀ ਕਿੰਨੇ ਕੁ ਵਜੇ ਆਇਆ ਸੀ ਪਤਾ?
ਪਾਣੀ ਸਵੇਰੇ 4 ਕੁ ਵਜੇ ਨਾਲ, ਰਾਤੀ 2 ਵਜੇ ਤੱਕ ਸਕੂਲ 'ਚ ਐਂਟਰ ਕਰ ਗਿਆ ਸੀ।
ਕਰ ਗਿਆ ਸੀ?
ਹਾਂਜੀ।
ਹਾਂ, ਹੋਰ ਹੁਣ ਪਿੱਛੇ ਕੋਈ ਰਹਿ ਨਹੀਂ ਗਿਆ? ਸਾਰੇ ਆ ਗਏ ਨੇ?
ਨਹੀਂ, ਸਾਰੇ ਆ ਗਏ ਆ।
ਸਾਰੇ ਆ ਗਏ ਹੋ। ਹਾਂ ਬਿਲਕੁਲ, ਦੇਖੋ ਤੁਸੀਂ, ਇਹ ਛੋਟੀਆਂ ਬੱਚੀਆਂ ਨੇ ਜਿਨ੍ਹਾਂ ਨੇ ਦੱਸਿਆ ਕਿ ਸਾਰੇ ਬੱਚੀਆਂ ਜਿਹੜੀਆਂ ਨੇ ਉਹ ਆ ਗਈਆਂ ਨੇ। ਇਹਨਾਂ ਬੱਚੀਆਂ ਦੇ ਵੀ ਹੌਸਲੇ ਨੂੰ ਜਿਹੜਾ ਹੈ ਉਹ ਵੀ ਸਲਾਮ ਹੈ, ਉਹ ਵੀ ਹੈ ਕਿ ਇਹਨਾਂ ਨੇ ਵੀ ਆਪਣਾ ਹੌਸਲਾ ਰੱਖਿਆ, ਕਿਉਂਕਿ ਅਜਿਹੀ ਸਥਿਤੀ ਬਣ ਜਾਂਦੀ ਹੈ, ਬੱਚੇ ਸਵੇਰੇ ਜਿਵੇਂ ਹਾਲਾਤ ਬਣੇ ਸਨ ਤਾਂ ਕਿਤੇ ਨਾ ਕਿਤੇ ਉਹ ਜਿਹੜੇ ਇੱਥੇ ਵਲੰਟੀਅਰ ਪਹੁੰਚੇ ਸੀ ਉਹਨਾਂ ਦਾ ਕਹਿਣਾ ਸੀ ਕਿ ਘਬਰਾਹਟ ਹੈਗੀ ਸੀ, ਲੇਕਿਨ ਹੁਣ ਜਿਹੜੇ ਬੱਚੇ ਨੇ ਉਹ ਨਿਕਲ ਚੁੱਕੇ ਨੇ। NDRF ਦੇ ਜਿਹੜੇ ਨੇ ਆਫੀਸਰ ਉਹ ਵੀ ਇੱਥੇ ਪਹੁੰਚੇ ਨੇ। ਸਰ, ਤੁਹਾਡੀਆਂ ਟੀਮਸ ਨੇ ਵੀ ਜਿਹੜੀ ਹੈ ਇਹ ਸੇਵਾ ਨਿਭਾਈ ਹੈ, अब सबको रेस्क्यू कर लिया गया?
जी, अभी कुछ स्कूल का स्टाफ है, प्रशासक हैं अभी जो अभी और अपनी पूरी जिम्मेदारियां निभाने के लिए अभी थोड़ा रुके हुए हैं, तो उनको लेने के लिए लास्ट टोली के लिए हम यहाँ पर अभी रुके हुए हैं। तो अभी हमारी NDRF की टीम उनको भी साथ लेकर जाएगी। बच्चे यहाँ से अधिकांश निकाल लिए गए हैं, लगभग लगभग पूरे बच्चे निकल चुके हैं।
हाँ बिल्कुल, प्रायोरिटी थी कि बच्चों की सेफ्टी ਜਿਹੜੀ है वो ध्यान में रखा जाए और उनको अभी सारा सुरक्षित पहुंचा दिया गया।
हमने पूरा रेस्क्यू स्कूल स्टाफ से, जो यहाँ वाइस प्रिंसिपल है, प्रिंसिपल है, उनसे कंसल्ट करके किया है। पहले बच्चियों की जो उन्होंने प्रेफरेंस की है हमने, उसके बाद बच्चे निकाले गए हैं। लोकल कम्युनिटी ने बहुत बहुत अच्छा हेल्प किया है और सभी लोगों ने इसमें मतलब मिल सब जुल के जो ये हमने किया है, तब ये मतलब टाइमली ये सब पूरा हो पाया है।
ਠੀਕ ਹੈ, ਬਿਲਕੁਲ। ਇਹ ਤੁਸੀਂ ਸੁਣਿਆ ਸਨ, ਅਸੀਂ NDRF ਦੇ ਜਿਹੜੇ ਆਫੀਸਰਸ ਔਰ ਉਧਰ ਜਿਹੜਾ ਲੋਕਲ ਪ੍ਰਸ਼ਾਸਨ ਸੀ ਔਰ ਉਹਨਾਂ ਨੇ ਜਿਹੜਾ ਇਹ ਗੱਲ ਕੀਤੀ ਹੈ ਕਿ ਸਮਾਂ ਰਹਿੰਦਿਆਂ ਜਿਹੜਾ ਇਹ ਰੈਸਕਿਊ ਆਪਰੇਸ਼ਨ ਜਿਹੜਾ ਹੈ ਸਕਸੈਸਫੁਲੀ ਪੂਰਾ ਕਰ ਲਿਆ ਗਿਆ ਔਰ ਲਾਸਟ ਬੋਟ ਸੀ ਜਿਹੜੀ ਬੱਚਿਆਂ ਨੂੰ ਲੈ ਕੇ ਹੁਣ ਇੱਥੋਂ ਜਾ ਚੁੱਕੀ। ਨਵੋਦਿਆ ਸਕੂਲ ਦਾ ਜਿਹੜਾ ਮਿਸ਼ਨ ਸੀ, ਜਿਸ ਦੇ ਵਿੱਚੋਂ ਬੱਚਿਆਂ ਨੂੰ ਇਵੈਕੂਏਟ ਕਰਨਾ ਸੀ, ਉਹ ਮਿਸ਼ਨ ਸਕਸੈਸਫੁਲੀ ਜਿਹੜਾ ਹੈ ਉਹ ਕੰਪਲੀਟ ਹੋ ਚੁੱਕਾ ਹੈ। ਔਰ ਤੁਸੀਂ ਹੁਣ ਦੇਖ ਸਕਦੇ ਹੋ ਕਿ ਨਵੋਦਿਆ ਸਕੂਲ ਦੀ ਉਹ ਬਿਲਡਿੰਗ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਦਿਖਾਉਣ, ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਉਹ ਪਿੱਛੇ ਜੋ ਹੈ ਉਹ ਰਹਿ ਚੁੱਕੀ ਹੈ ਔਰ ਅਸੀਂ ਜੋ ਹੈ ਇਹ ਇੱਥੋਂ ਵਾਪਸ ਜਾ ਚੁੱਕੇ ਹਾਂ। ਸਾਰੇ ਹੀ ਬੱਚੇ, ਜਿੰਨੇ ਵੀ ਵਿਦਿਆਰਥੀ ਸਨ, 400 ਦੇ ਕਰੀਬ ਵਿਦਿਆਰਥੀ ਜੋ ਇੱਥੇ ਫਸੇ ਹੋਏ ਸੀ, ਸਾਰਿਆਂ ਨੂੰ ਹੀ ਸੇਫਲੀ ਇਵੈਕੂਏਟ ਕਰ ਲਿਆ ਗਿਆ ਹੈ। ਸਟਾਫ ਮੈਂਬਰ ਸਨ 40 ਦੇ ਕਰੀਬ, ਉਹਨਾਂ ਨੂੰ ਵੀ ਜੋ ਹੈ ਸੇਫਲੀ ਹੁਣ ਇਵੈਕੂਏਟ ਕਰ ਲਿਆ ਗਿਆ ਹੈ ਔਰ ਜਿਹੜਾ ਸ਼ੈਲਟਰ ਬਣਾਇਆ ਗਿਆ ਸੀ ਲੱਖੋਵਾਲ ਦਾ, ਉੱਥੇ ਜੋ ਹੈ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ, ਜਿੱਥੋਂ ਉਹ ਆਪੋ ਆਪਣੇ ਰੈਜ਼ੀਡੈਂਸ ਨੂੰ ਜੋ ਹੈ ਉਹ ਸੇਫਲੀ ਜਾ ਚੁੱਕੇ ਨੇ। ਉਹ ਸਾਰਾ ਹੀ ਮਿਸ਼ਨ ਜਿਹੜਾ ਹੈ ਉਹ ਪ੍ਰੋਪਰ ਜਿਹੜਾ ਹੈ ਉਹ ਨੇਪਰੇ ਚੜ੍ਹ ਗਿਆ, ਸਮੇਂ ਸਿਰ ਚੜ੍ਹ ਗਿਆ ਹੈ ਔਰ ਜਿਹੜੀ ਰਾਹਤ ਭਰੀ ਇਹ ਖਬਰ ਇਹ ਰਹੀ ਹੈ ਕਿ ਸਾਰੇ ਹੀ ਬਿਲਕੁਲ ਸੇਫ ਸਨ, ਕਿਸੇ ਤਰ੍ਹਾਂ ਦੀ ਵੀ ਕੋਈ ਅਜਿਹੀ ਅਣਸੁਖਾਵੀ ਉੱਥੇ ਘਟਨਾ ਨਹੀਂ ਵਾਪਰੀ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਦੇ ਵਿੱਚ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਨੇ, NDRF ਦੀਆਂ ਟੀਮਸ ਨੇ ਜਾਂ ਪ੍ਰਸ਼ਾਸਨ ਵੱਲੋਂ ਵੀ ਬਾਅਦ ਵਿੱਚ ਜਦੋਂ ਇਹ ਸਾਰਾ ਕੁਝ ਜਦੋਂ ਫਲੈਸ਼ ਹੋਇਆ, ਜਦੋਂ ਮੀਡੀਆ 'ਚ ਖਬਰਾਂ ਚੱਲੀਆਂ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਵੀ ਆ ਕੇ ਉੱਥੇ ਮੌਕੇ ਤੇ ਜੋ ਹੈ ਉਹ ਆਪਣੀ ਹੈਲਪ ਕੀਤੀ ਗਈ ਹੈ। ਔਰ ਫਿਲਹਾਲ ਜੋ ਹੈ ਗਲੋਬਲ ਸਿੱਖਸ ਹੋ ਗਈ ਜਾਂ ਖਾਲਸਾ ਏਡ ਹੋ ਗਈ, ਉਹਨਾਂ ਦੀਆਂ ਟੀਮਸ ਵੀ, ਉਹਨਾਂ ਦੇ ਵਲੰਟੀਅਰਸ ਇੱਥੇ ਪਹੁੰਚੇ ਸਨ। ਲੋਕਲ ਜਿਹੜੇ ਨੌਜਵਾਨ ਨੇ, ਉਹਨਾਂ ਨੇ ਬਹੁਤ ਜਿਹੜੀ ਹੈ ਉਹ ਸੇਵਾ ਕੀਤੀ ਹੈ, ਬੜੀ ਮਦਦ ਕੀਤੀ ਹੈ। ਲੋਕਲਸ ਜਿਹੜੇ ਨੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਮੌਕੇ ਦੇ ਉੱਤੇ ਪਹੁੰਚੇ ਅਤੇ ਇੱਥੋਂ ਜੋ ਹੈ ਉਹਨਾਂ ਨੇ ਸੇਫਲੀ ਸਾਰਿਆਂ ਨੂੰ ਜੋ ਹੈ ਆਪੋ ਆਪਣੀ ਘਰਾਂ ਦੇ ਵਿੱਚ ਪਹੁੰਚਾਇਆ ਵਿਦਿਆਰਥੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਸਾਰਾ ਹੀ ਏਰੀਆ ਜਿਹੜਾ ਹੈ ਉਹ ਪਾਣੀ ਦੇ ਤਲਾਬ ਦੇ ਵਿੱਚ ਦੇ ਵਾਂਗ ਦਿਖਾਈ ਦੇ ਰਿਹਾ, ਜਦ ਕਿ ਇੱਥੇ ਫਸਲਾਂ ਨੇ, ਖੇਤ ਨੇ। ਅਸੀਂ ਖੇਤਾਂ ਦੇ ਉੱਤੋਂ ਜੋ ਹੈ ਇਸ ਵੇਲੇ ਸਫ਼ਰ ਕਰ ਰਹੇ ਹਾਂ, ਕਿਤੇ ਕੋਈ ਤਲਾਬ ਨਹੀਂ ਹੈ ਜਾਂ ਕੋਈ ਇਹ ਦਰਿਆ ਨਹੀਂ ਹੈ, ਬਿਲਕੁਲ ਇਹ ਖੇਤ ਨੇ ਔਰ ਇਹ ਖੇਤ ਦੇ ਵਿੱਚੋਂ ਪਾਸ ਕਰਦੇ ਹੋਏ ਜਿਹੜੇ ਨੇ ਅਸੀਂ ਇਸ ਜਿੱਥੇ ਸ਼ੈਲਟਰ ਕੈਂਪ ਬਣਾਇਆ ਗਿਆ ਹੈ ਲੱਖੋਵਾਲ, ਉੱਥੇ ਜੋ ਹੈ ਹੁਣ ਸਫ਼ਰ ਕਰ ਰਹੇ ਹਾਂ ਔਰ ਸਾਰੇ ਹੀ ਜਿਹੜੇ ਨੇ ਸਟੂਡੈਂਟਸ ਨੂੰ ਅਤੇ ਸਟਾਫ ਨੂੰ ਜਿਹੜਾ ਹੈ ਸੇਫਲੀ ਇੱਥੋਂ ਇਵੈਕੂਏਟ ਕਰ ਲਿਆ ਗਿਆ ਤੇ ਮਿਸ਼ਨ ਜਿਹੜਾ ਹੈ ਉਹ ਕੰਪਲੀਟ ਹੋ ਗਿਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.